ਪਾਕਿਸਤਾਨ ਦਾ ਇੱਕ ਨਾਮ ਫੈਜ਼ਲ ਜੱਟ, ਜਿਹੜਾ ਕਿ ਮੰਨਿਆ ਗਿਆ ਕਿ ਇੱਕ ਨਸ਼ਾ ਤਸਕਰ ਸੀ, ਉਸ ਦੇ ਘਰ ਦੇ ਉੱਤੇ ਅਣਗਿਣਤ ਫਾਇਰ ਕੀਤੇ ਗਏ, ਉਸ ਦਾ ਮੁਕਾਬਲਾ ਕਰ ਦਿੱਤਾ ਗਿਆ, ਪਰ ਉਸ ਨੂੰ ਜੁੜੀਆਂ ਹੋਈਆਂ ਜਿਹੜੀਆਂ ਗੱਲਾਂ ਨੇ ਦੁਨੀਆ ਭਰ 'ਚ ਚਰਚਾ ਹੋ ਰਹੀ ਹੈ, ਕਿਉਂਕਿ ਉਸ ਦੀ ਇੱਕ ਆਡੀਓ ਜਿਹੜੀ ਕਿ ਇੱਕ ਵੀਡੀਓ ਦੇ ਰੂਪ 'ਚ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ ਕਿ ਜੇ ਮੈਂ ਨੱਸ ਗਿਆ ਤਾਂ ਮੈਨੂੰ ਜੱਟ ਨਾ ਆਖਿਓ। ਇਸ ਤਰ੍ਹਾਂ ਦੀ ਗੱਲ ਨੂੰ ਲੈ ਕੇ ਜਿੱਥੇ ਲੋਕ ਉਸ ਦੀ ਹੌਸਲਾ ਅਫਜ਼ਾਈ ਜਾਇ ਕਹਿ ਰਹੇ ਕਿ ਉਹ ਬੜਾ ਹੌਸਲੇ ਵਿੱਚ ਸੀ, ਦਲੇਰ ਸੀ, ਪਰ ਉਹਦਾ ਦੂਜਾ ਪੱਖ ਵੀ ਹੈ ਕਿ ਉਸਨੇ ਕੀਤਾ ਕੀ, ਕਿੰਨਿਆਂ ਲੋਕਾਂ ਦੀਆਂ ਜਾਨਾਂ ਨਸ਼ੇ ਦੇ ਨਾਲ ਬਰਬਾਦ ਕੀਤੀਆਂ। ਪਰ ਸੱਚਾਈ ਕੀ ਹੈ, ਆਖਰਕਾਰ ਉਹ ਕਿਵੇਂ ਬਣਿਆ ਇੱਕ ਵੱਡਾ ਨਸ਼ਾ ਤਸਕਰ, ਸਿਸਟਮ ਜ਼ਿੰਮੇਵਾਰ ਹੈ, ਕੌਣ ਜ਼ਿੰਮੇਵਾਰ ਹੈ, ਇਸ ਦੇ ਬਾਰੇ ਅਸੀਂ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਇਸ ਵਕਤ ਮੇਰੇ ਨਾਲ ਪਾਕਿਸਤਾਨ ਤੋਂ ਸਾਡੇ ਜਰਨਲਿਸਟ ਤੇ ਨਾਲ ਹੀ ਉਹ ਪੰਜਾਬੀ ਬੋਲੀ ਦੇ ਲਈ ਐਕਟਿਵਿਸਟ ਨੇ, ਸਮਾਜਿਕ ਕਾਰਕੁਨ ਦੇ ਤੌਰ ਦੇ ਉੱਤੇ ਕੰਮ ਕਰਦੇ ਨੇ, ਰਾਣਾ ਉਮਰ ਹੁਸ਼ਿਆਰਪੁਰੀਆ ਜੀ, ਉਹ ਸਾਡੇ ਨਾਲ ਜੁੜ ਚੁੱਕੇ ਨੇ। ਸਭ ਤੋਂ ਪਹਿਲਾਂ ਰਾਣਾ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ A B C Punjab ਤੇ।
ਜੀ ਧੰਨਵਾਦ ਜੀ।
ਜੀ ਆ ਪਹਿਲਾ ਸਵਾਲ ਹੀ ਇਹੀ ਹੈ ਜੀ, ਕਿਉਂਕਿ ਲੋਕਾਂ ਨੇ ਖੂਬ ਚਰਚਾ ਕੀਤੀ ਹੈ, ਕੋਈ ਫੈਜ਼ਲ ਜੱਟ ਦੇ ਹੱਕ ਦੇ ਵਿੱਚ ਲਿਖ ਰਿਹਾ, ਕੋਈ ਕਹਿ ਰਿਹਾ ਕਿ ਉਹ ਇੰਨੇ ਵੀ ਪ੍ਰਾਪਤੀ ਉਸ ਦੀ ਨਹੀਂ ਸੀ ਕਿ ਉਸ ਨੂੰ ਇੰਨੀ ਹੌਸਲਾ ਅਫਜ਼ਾਈ ਕੀਤੀ ਜਾਵੇ ਉਹਦੀ ਸੋਸ਼ਲ ਮੀਡੀਆ ਦੇ ਉੱਤੇ। ਤੁਸੀਂ ਪਹਿਲਾਂ ਤਾਂ ਇਹ ਦੱਸੋ ਕਿ ਫੈਜ਼ਲ ਜੱਟ ਦਾ ਆਖਰਕਾਰ ਪਿਛੋਕੜ ਕੀ ਸੀ, ਕਿੱਤਾ ਕੀ ਸੀ ਤੇ ਕੀ ਉਹ ਕਰਦਾ ਸੀ ਔਰ ਕਿੱਥੋਂ ਦਾ ਰਹਿਣ ਵਾਲਾ ਸੀ?
ਜੀ, ਫੈਸਲ ਜੱਟ ਪਾਕਿਸਤਾਨ ਦੇ ਇੱਕ ਸੂਬਾ ਲਹਿੰਦੇ ਪੰਜਾਬ ਦਾ ਜ਼ਿਲ੍ਹਾ ਗੁਜਰਾਤ ਦਾ ਰਹਿਣ ਵਾਲਾ ਸੀ ਜੀ। ਇਹ ਗੁਜਰਾਤ ਜ਼ਿਲ੍ਹਾ ਪੰਜਾਬ ਦੀ ਰੀਜਨ ਮਾਝੇ ਚ ਪੈਂਦਾ ਹੈ ਜੀ, ਔਰ ਇਸ ਜ਼ਿਲ੍ਹੇ ਦੀ ਜਿਹੜੀ ਜ਼ਿਆਦਾਤਰ ਆਬਾਦੀ ਹੈ ਜੀ ਜੱਟਾਂ ਅਤੇ ਰਾਜਪੂਤਾਂ ਤੇ ਮੁਸ਼ਤਮਿਲ ਹੈ ਜੀ।
ਜੀ ਜੀ ਜੀ
ਜੇ ਆਪਾਂ ਫੈਸਲ ਜੱਟ ਦੀ ਗੱਲ ਕਰੀਏ ਤਾਂ ਫੈਸਲ ਜੱਟ ਇੱਕ ਜੱਟ ਪਰਿਵਾਰ ਨਾਲ ਤਲਕ ਰੱਖਦਾ ਸੀ, ਜਿਨ੍ਹਾਂ ਤੇ ਇਹਦੇ ਇਹਦੇ ਤਿੰਨ ਭਾਈ ਨੇ, ਫੈਸਲ ਜੱਟ, ਅਰਫਾਨ ਜੱਟ ਅਤੇ ਅਸਗਰ ਜੱਟ।
ਜੀ।
ਫੈਸਲ ਜੱਟ ਹੋਰਾਂ ਤੇ ਜੀ ਡਕੈਤੀ, ਕਤਲ, ਤਿੰਨ ਸੌ ਦੋ ਔਰ ਨੌਂ ਸੀ, ਜਿਹੜੀ ਕਿ ਮਨਸ਼ੀਆਤ ਦੀ, ਨਸ਼ਿਆਂ ਦੀ ਇੱਕ ਐਫ ਆਈ ਆਰ ਹੁੰਦੀ ਹੈ, ਬੜੀ ਨਾਨ ਬੇਲੇਬਲ ਜਿਹਨੂੰ ਕਿਹਾ ਜਾਂਦਾ ਹੈ, ਉਹ ਇਹਨਾਂ ਦੇ ਦਰਜ ਸਨ। ਔਰ ਇਸ ਤੋਂ ਇਲਾਵਾ ਹੋਰ ਵੀ ਕਈ ਕਬਜ਼ਾ ਦੇ ਕਬਜ਼ਾ ਮਾਫੀਆ ਨਾਲ ਵੀ ਇਹਨਾਂ ਦੇ ਸੰਬੰਧ ਦੱਸੇ ਜਾਂਦੇ ਨੇ, ਔਰ ਜਿਹਦੇ ਕਾਰਨ ਪੁਲਿਸ ਨੇ ਇਹਨਾਂ ਦਾ ਇਨਕਾਊਂਟਰ ਕੀਤਾ। ਔਰ ਇਸ ਤੋਂ ਹਟ ਕੇ ਜੀ ਇਹਨਾਂ ਦੇ ਜਿਹੜੇ
ਇੱਕ ਜਾਣਕਾਰੀ ਜੀ ਇੱਕ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਫੈਸਲ ਜੱਟ ਜਿਹੜਾ ਆ ਪਹਿਲਾਂ ਕੋਈ ਹੋਰ ਆਮ ਘਰ ਦੇ ਵਾਂਗ ਜਿਵੇਂ ਜ਼ਿੰਦਗੀ ਜਿਉਂਦੇ ਨੇ ਲੋਕ, ਨੌਜਵਾਨ, ਉਸੇ ਤਰ੍ਹਾਂ ਜਿਉਂਦਾ ਸੀ। ਇਸ ਦਾ ਰਿਕਾਰਡ ਜਿਹੜਾ ਮਾੜਾ ਮਾੜੇ ਪਾਸੇ ਚੱਲਣ ਵਾਲਾ ਕਦੋਂ ਦਾ ਬਣਦਾ ਹੈ?
ਨਹੀਂ ਜੀ, ਸਾਡੀ ਜਾਣਕਾਰੀ ਮੁਤਾਬਕ ਜ਼ਿਲ੍ਹਾ ਪ੍ਰਸ਼ਾਸਨ ਨਾਲ ਵੀ ਰਾਬਤਾ ਕੀਤਾ ਹੈ ਅਤੇ ਗੁਜਰਾਤ ਦੇ ਜਿਹੜੇ ਲੋਕਲ ਪ੍ਰੈਸ ਕਲੱਬ ਹੈ ਉਹਨਾਂ ਨਾਲ ਵੀ ਸਾਡਾ ਰਾਬਤਾ ਹੋਇਆ ਹੈ। ਉਹਨਾਂ ਦੇ ਮੁਤਾਬਕ ਫੈਸਲ ਜੱਟ ਸ਼ੁਰੂ ਤੋਂ ਹੀ ਨਸ਼ੇ ਪੱਤਿਆਂ ਦੇ ਵੇਚਣ ਦਾ ਉਹ ਉਹਦਾ ਕਾਰੋਬਾਰ ਸੀ।
ਜੀ
ਉਹ ਜਿਹਨੂੰ ਆਪਾਂ ਕਹਿੰਦੇ ਹੀਰੋਇਨ, ਨਸ਼ਾ, ਚਰਸ, ਚਿੱਟਾ ਜਿਹੜਾ ਸੀ ਉਹ ਇਹਦਾ ਕਾਰੋਬਾਰ ਕਰਦਾ ਸੀ।
ਜੀ
ਔਰ ਕਿਹਾ ਜਾਂਦਾ ਹੈ ਕਿ ਜਦ ਤੱਕ ਉਹ ਪੁਲਿਸ ਨੂੰ ਮੰਥਲੀ ਦਿੰਦਾ ਰਿਹਾ, ਪੁਲਿਸ ਉਹਦੇ ਨਾਲ ਮਿਲੀ ਰਹੀ, ਔਰ ਮੰਥਲੀ ਤੋਂ ਉਹਦੀ ਪੁਲਿਸ ਨਾਲ ਕੋਈ ਮੰਥਲੀ ਦੇਣ ਤੋਂ ਅਣਬਣ ਹੋਈ ਔਰ ਇਸ ਦਾ ਜਿਹੜਾ ਹੈ ਸਬਬ ਇਹ ਬਣਿਆ ਕਿ ਉਹਦਾ ਇਨਕਾਊਂਟਰ ਹੋ ਗਿਆ।
ਜੀ ਜੀ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਉਸ ਤੇ ਜਿਹੜੇ ਪਤਨੀ ਦੇ ਵੱਲੋਂ ਇੱਕ ਬਿਆਨ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਦੇਖਿਆ, ਜਿਸ ਦੇ ਵਿੱਚ ਉਹ ਛਪਿਆ ਹੋਇਆ, ਉਹ ਕਹਿੰਦੇ ਆ ਕਿ ਜਦੋਂ ਪੁਲਿਸ ਨੂੰ ਪੈਸੇ ਦੇਣੇ ਉਸਨੇ ਬੰਦ ਕਰ ਦਿੱਤੇ, ਫਿਰ ਪੁਲਿਸ ਨੇ ਖੁੰਦਕ ਦੇ ਵਿੱਚ ਇਹ ਕਾਰਵਾਈ ਨੂੰ ਅੰਜਾਮ ਦਿੱਤਾ।
ਜੀ, ਇਹ ਫੈਸਲ ਦੇ ਪਰਿਵਾਰ ਦਾ ਇਹੋ ਹੀ ਕਹਿਣਾ, ਫੈਸਲ ਦੀ ਜਿਹੜੀਆਂ ਭੈਣਾਂ ਨੇ, ਫੈਸਲ ਦੀ ਘਰ ਵਾਲੀ ਹੈ, ਪਤਨੀ ਹੈ, ਉਹਨਾਂ ਦਾ ਇਹੀ ਕਹਿਣਾ ਹੈ ਕਿ ਉਹ ਇਸ ਚੀਜ਼ ਨੂੰ ਐਕਸੈਪਟ ਕਰਦੇ ਰਹੇ, ਮੰਨਦੇ ਨੇ ਕਿ ਸਾਡਾ ਮੁੰਡਾ ਮਨਸ਼ੀਆਤ ਦਾ, ਨਸ਼ਿਆਂ ਨਸ਼ੇ ਪੱਤੇ ਦਾ ਕਾਰੋਬਾਰ ਕਰਦਾ ਸੀ, ਪਰ ਸਾਡਾ ਮੁੰਡਾ ਪੁਲਿਸ ਨੂੰ ਪ੍ਰੋਪਰ ਮੰਥਲੀ ਦਿੰਦਾ ਸੀ ਔਰ ਜਦ ਮੰਥਲੀ ਦੇਣਾ ਬੰਦ ਕੀਤਾ ਤੇ ਪੁਲਿਸ ਨੇ ਉਹਦਾ ਇੱਕ ਝੂਠਾ ਇਨਕਾਊਂਟਰ ਕਰਕੇ ਤੇ ਆਪ ਦੇ ਅਫਸਰ ਕੋ ਜਾਂ ਪੰਜਾਬ ਪ੍ਰਸ਼ਾਸਨ ਕੋ ਮਾਡਲ ਅਤੇ ਆਪਣੀ ਤਾਰੀਫਾਂ ਲੈਣ ਦੇ ਸਰਟੀਫਿਕੇਟ ਲੈਣ ਦਾ ਉਹਨਾਂ ਇੱਕ ਪ੍ਰਬੰਧ ਕੀਤਾ ਜਾਂ ਡਰਾਮਾ ਰਚਿਆ ਪੁਲਿਸ ਨੇ।
ਜੀ
ਇਹ ਉਹਨਾਂ ਦੀ ਫੈਮਿਲੀ ਕਹਿੰਦੀ ਹੈ।
ਜੀ। ਆ ਜਿਹੜਾ ਪੁਲਿਸ ਹੈ ਉੱਥੋਂ ਦੀ ਜਿਹੜੀ ਉਹ ਜਿਵੇਂ ਕਿ ਥਾਣਿਆਂ ਵਿੱਚ ਕੰਮ ਕਰਨ ਵਾਲੇ ਪੁਲਿਸ ਨੇ, ਪਰ ਵੱਖੋ ਵੱਖਰੀਆਂ ਏਜੰਸੀਆਂ ਵੀ ਹੁੰਦੀਆਂ ਨੇ, ਜਿਵੇਂ ਕਿ ਚੜ੍ਹਦੇ ਪੰਜਾਬ ਵਾਲੇ ਪਾਸੇ ਸਪੈਸ਼ਲ ਟਾਸਕ ਫੋਰਸ, ਹੋਰ ਇਸ ਤਰ੍ਹਾਂ ਦੀਆਂ ਏਜੰਸੀਆਂ ਨੇ, ਕੀ ਉਧਰ ਕਿਸੇ ਖਾਸ ਪੁਲਿਸ ਏਜੰਸੀ ਨੇ ਕਾਰਨਾਮਾ ਜਾਂ ਕਹਿ ਲਈਏ ਕਾਰਵਾਈ ਨੂੰ ਅੰਜਾਮ ਦਿੱਤਾ ਹੈ, ਜਾਂ ਫਿਰ ਆਮ ਜਿਹੜੀ ਪੁਲਿਸ ਕੰਮ ਕਰਦੀ ਆ ਪਾਕਿਸਤਾਨ ਵਾਲੇ ਪਾਸੇ ਸੂਬੇ ਦੇ ਵਿੱਚ, ਉਹਨੇ ਹੀ ਇਹ ਸਾਰੀ ਕਾਰਵਾਈ ਨੂੰ ਅੰਜਾਮ ਦਿੱਤਾ?
ਅਹ ਵੀਰ ਜੀ, ਤੁਸੀਂ ਠੀਕ ਕਹਿੰਦੇ ਹੋ, ਇੱਥੇ ਨਸ਼ੇ ਪੱਤੇ ਦੀ ਰੋਕਥਾਮ ਲਈ ਇੱਕ ਐਂਟੀ ਨਾਰਕੋਟਿਕਸ ਫੋਰਸ ਹੈ ਪਾਕਿਸਤਾਨ 'ਚ, ਪਰ ਇਹ ਜਿਹੜੀ ਸਾਰੀ ਕਾਰਵਾਈ ਕੀਤੀ ਗਈ ਹੈ, ਇਹ ਜਿਹੜੀ ਪੰਜਾਬ ਪੁਲਿਸ ਹੈ ਜ਼ਿਲ੍ਹਾ ਗੁਜਰਾਤ ਦੀ, ਇਹ ਉਹਨਾਂ ਵੱਲੋਂ ਕੀਤੀ ਗਈ ਹੈ।
ਜੀ ਜੀ
ਇਹ ਜਿਹੜਾ ਇਨਕਾਊਂਟਰ ਕੀਤਾ ਗਿਆ ਹੈ, ਇਹਦੇ ਵਾਸਤੇ ਤਿੰਨਾਂ ਜ਼ਿਲ੍ਹਿਆਂ ਦੀ ਪੁਲਿਸ ਆਈ ਸੀ, ਜ਼ਿਲ੍ਹਾ ਮੰਡੀ ਬਹਾਉਦੀਨ, ਜ਼ਿਲ੍ਹਾ ਗੁਜਰਾਤ ਅਤੇ ਜ਼ਿਲ੍ਹਾ ਗੁਜਰਾਂਵਾਲਾ। ਇਹਨਾਂ ਤਿੰਨਾਂ ਜ਼ਿਲ੍ਹਿਆਂ ਦੀ ਪੁਲਿਸ ਨੇ ਐਨਕਾਊਂਟਰ ਕੀਤਾ ਹੈ। ਇਸ ਵਿੱਚ ਸਰਕਾਰ ਦੇ ਜਾਂ ਸਿਕਿਉਰਿਟੀ ਫੋਰਸ ਦੇ ਦੂਜਾ ਕੋਈ ਵੀ ਅਦਾਰਾ ਜਾਂ ਡਿਪਾਰਟਮੈਂਟ ਸ਼ਾਮਲ ਨਹੀਂ ਹੈ। ਇਹ ਖਾਲਿਸਤਨ ਪੰਜਾਬ ਪੁਲਿਸ ਦਾ ਜ਼ਿਲ੍ਹਾ ਗੁਜਰਾਤ ਦਾ ਆਪਣਾ ਆਪਰੇਸ਼ਨ ਸੀ।
ਜੀ ਜੀ। ਇਸ ਆਪਰੇਸ਼ਨ ਦੇ ਵਿੱਚ ਕਿੰਨੇ ਪੁਲਿਸ ਅਧਿਕਾਰੀਆਂ ਦੀ ਡਿਊਟੀ ਆਉਂਦੀ ਹੈ? ਰਿਪੋਰਟ ਦੇ ਵਿੱਚ, ਰਿਕਾਰਡ ਦੇ ਉੱਤੇ ਤੁਹਾਡੀ ਗੱਲਬਾਤ ਹੋਈ ਹੋਣੀ ਹੈ ਵੱਡੇ ਅਧਿਕਾਰੀਆਂ ਦੇ ਨਾਲ ਵੀ, ਔਰ ਇਹ ਕਿੰਨੇ ਘੰਟੇ ਆਪਰੇਸ਼ਨ ਚੱਲਦਾ?
ਜੀ, ਜਿਹੜੇ ਅਫੀਸ਼ੀਅਲ ਸੋਰਸਿਸ ਨੇ, ਜਿਹੜੇ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਦੱਸਿਆ ਹੈ, ਉਹਦੇ ਮੁਤਾਬਕ ਇਹ ਸਤਾਰਾਂ ਘੰਟੇ ਆਪਰੇਸ਼ਨ ਜਾਰੀ ਰਿਹਾ ਹੈ, ਜਦ ਕਿ ਜਿਹੜੇ ਲੋਕਲ ਜਰਨਲਿਸਟ ਨੇ ਉਹਨਾਂ ਦੇ ਮੁਤਾਬਕ ਇਹ ਆਪਰੇਸ਼ਨ ਅਠਾਰਾਂ ਤੋਂ ਬਾਈ ਘੰਟੇ ਤੱਕ ਜਾਰੀ ਰਿਹਾ ਹੈ, ਜਿਹਦੇ ਵਿੱਚ ਇਹਦੇ ਤੇ ਥਾਣਾ ਸਦਰ ਗੁਜਰਾਤ ਤੇ ਪਰਚੇ ਦਰਜ ਸਨ ਨੌਂ ਸੀ ਦਾ।
ਜੀ ਜੀ ਜੀ
ਨੌਂ ਸੀ ਦਾ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਇੱਕ ਨਾਨ ਨਾਨ ਬੇਲੇਬਲ ਇੱਕ ਪਰਚਾ ਹੈ ਪਾਕਿਸਤਾਨ 'ਚ, ਉਹ ਉਹਦੇ ਤਹਿਤ ਕਾਰਵਾਈ ਕੀਤੀ ਗਈ।
ਜੀ
ਔਰ ਇਨਕਾਊਂਟਰ ਚੂੰਕਿ ਫੈਸਲ ਜੱਟ ਦਾ ਦਬਦਬਾ ਪਹਿਲੋਂ ਹੀ ਬਹੁਤ ਜ਼ਿਆਦਾ ਸੀ ਜ਼ਿਲ੍ਹੇ 'ਚ, ਪਹਿਲੋਂ ਪੁਲਿਸ ਆਈ ਆ ਕੋਈ ਅੱਠ ਦਸ ਥਾਣੇ ਲੈ ਕੇ, ਲੇਕਿਨ ਉਹਨਾਂ ਦੇ ਇਹ ਕਾਬੂ ਨਹੀਂ ਆਇਆ ਤਾਂ ਫਿਰ ਗੁਆਂਢੀ ਜ਼ਿਲ੍ਹਾ ਮੰਡੀ ਬਹਾਉਦੀਨ ਅਤੇ ਜ਼ਿਲ੍ਹਾ ਗੁਜਰਾਂਵਾਲਾ ਦੇ ਪੁਲਿਸ ਨੂੰ ਵੀ ਇੱਥੇ ਬੁਲਾਇਆ ਗਿਆ ਔਰ ਅਠਾਰਾਂ ਤੋਂ ਵੀਹ ਘੰਟੇ ਮੁਸਲਸਲ ਫਾਇਰਿੰਗ ਹੁੰਦੀ ਰਹੀ।
ਹੂੰ ਹੂੰ
ਮਸ਼ੀਨ ਗੰਨਾਂ ਅਤੇ ਏ ਕੇ ਸੰਤਾਲੀਆਂ ਦੋਹਾਂ ਬੰਨੋਂ ਇਸਤੇਮਾਲ ਕਰਦੇ ਰਹੇ ਔਰ ਅਠਾਰਾਂ ਤੋਂ ਬਾਈ ਘੰਟੇ ਬਾਅਦ ਫੈਸਲ ਜੱਟ ਅਤੇ ਉਹਨਾਂ ਦੇ ਭਤੀਜੇ ਦੀ ਡੈਥ ਹੁੰਦੀ ਹੈ।
ਜੀ ਜੀ ਜੀ। ਇਹਦੇ ਵਿੱਚ ਜਿਹੜੇ ਮਾਰੇ ਗਏ ਨੇ ਮੁਕਾਬਲੇ ਵਿੱਚ ਕਿੰਨੇ ਜਣੀ, ਗਿਣਤੀ ਕਿੰਨੀ ਹੈ ਉਹਨਾਂ ਦੀ ਮਾਰੇ ਗਿਆਂ ਦੀ?
ਜਿਹੜੇ ਮਾਰੇ ਗਏ ਨੇ ਜੀ, ਉਹਨਾਂ 'ਚ ਦੋ ਬੰਦੇ ਨੇ ਜੀ, ਇੱਕ ਫੈਸਲ ਉਰਫ ਫੱਜੀ ਜੱਟ ਆਪ ਅਤੇ ਉਹਨਾਂ ਦਾ ਇੱਕ ਭਤੀਜਾ ਹੈ ਜੀ ਉੱਨੀ ਸਾਲ ਦਾ ਮੁੰਡਾ, ਜਿਨ੍ਹਾਂ ਦੀ ਡੈਥ ਹੋਈ ਹੈ। ਬਾਕੀ ਘਰ ਵਿੱਚ ਕੋਈ ਨਹੀਂ ਸੀ, ਸਾਰੇ ਚਲੇ ਗਏ ਸੀ, ਪਰ ਜਿਹੜਾ ਉਹਦਾ ਭਤੀਜਾ ਸੀ ਉਹ ਆਖਰੀ ਸਮੇਂ ਤੱਕ ਆਪਦੇ ਚਾਚੇ ਦੇ ਨਾਲ ਖੜਾ ਰਿਹਾ।
ਇੱਕ ਇਸ ਗੱਲ 'ਚ ਕਿੰਨੀ ਸੱਚਾਈ ਹੈ ਕਿ ਜਿਹੜੀ ਪੁਲਿਸ ਹੈ ਉਸ ਦੀ ਕਾਰਵਾਈ ਤੇ ਇਹ ਸੀ ਕਿ ਉਹਦਾ ਘਰ ਢਾਹ ਦਿਓ, ਦੀਵਾਰ ਢਾਹ ਦਿਓ, ਉਹਨਾਂ ਨੂੰ ਨਹੀਂ ਸੀ ਪਤਾ ਉੱਥੇ ਕਿ ਫੈਜ਼ਲ ਜੱਟ ਵੀ ਉੱਥੇ ਮੌਜੂਦ ਹੈ ਜਿੱਥੇ ਸਭ ਕੁਝ ਹੋ ਜਾਣਾ। ਕੀ ਇਹ ਗੱਲ ਵਿੱਚ ਸੱਚਾਈ ਹੈ?
ਵੀਰ ਜੀ, ਅਸਲ 'ਚ ਇਹ ਸੀ ਕਿ ਪੁਲਿਸ ਇਨਕਾਊਂਟਰ ਦੌਰਾਨ ਇੱਕ ਪੁਲਿਸ, ਪੰਜਾਬ ਪੁਲਿਸ ਦਾ ਇੱਕ ਕਮਾਂਡੋ ਯੂਨਿਟ ਹੈ ਐਲੀਟ ਫੋਰਸ, ਉਹਦਾ ਇੱਕ ਜਵਾਨ ਦੀ ਸ਼ਹਾਦਤ ਹੋ ਜਾਂਦੀ ਹੈ, ਉਹਦੀ ਹਲਾਕਤ ਹੋ ਜਾਂਦੀ ਹੈ, ਜਿਹੜਾ ਕਿ ਪੁਲਿਸ ਇਹ ਕਹਿੰਦੀ ਹੈ ਕਿ ਇਹ ਫੈਸਲ ਜੱਟ ਦੀ ਗੋਲੀ ਨਾਲ ਇਸ ਬੰਦੇ ਦੀ ਮੌਤ ਹੋਈ ਹੈ, ਜਦ ਕਿ ਇਨਕਾਊਂਟਰ ਦੇ ਦੌਰਾਨ ਹੀ ਫੈਸਲ ਜੱਟ ਆਪਦੇ ਘਰ ਦੀ ਛੱਤ ਤੇ ਆ ਕੇ ਮਾਈਕ੍ਰੋਫੋਨ ਲਾਊਡ ਸਪੀਕਰ ਨਾਲ ਕਹਿੰਦਾ ਹੈ ਕਿ ਮੈਂ ਮੈਂ ਇਸ ਪੁਲਿਸ ਅਧਿਕਾਰੀ ਨੂੰ, ਪੁਲਿਸ ਜਵਾਨ ਨੂੰ ਨਹੀਂ ਮਾਰਿਆ ਹੈ, ਇਹ ਆਪ ਦੇ ਸਾਥੀਆਂ ਨਾਲ ਇਹਦੀ ਡੈਥ ਹੋਈ ਹੈ।
ਜੀ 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 ਜੀ
ਜਦ ਕਿ ਜਦ ਪੁਲਿਸ ਦਾ ਇੱਕ ਜਵਾਨ ਸ਼ਹੀਦ ਹੋ ਜਾਂਦਾ ਹੈ ਤਾਂ ਪੁਲਿਸ ਆਪਣੇ ਆਪ ਦੇ ਜਿਹੜੇ ਆਲਾ ਅਫਸਰਾਂ ਨੇ, ਡੀਆਈਜੀ ਸਾਹਿਬ ਅਤੇ ਪੰਜਾਬ ਪ੍ਰਸ਼ਾਸਨ ਕੋਲ ਇਜਾਜ਼ਤ ਲੈਂਦੀ ਹੈ ਕਿ ਫੈਸਲ ਜੱਟ ਦੀ ਮੌਤ ਤਾਈਂ ਆਪਰੇਸ਼ਨ ਜਾਰੀ ਰਹੇਗਾ, ਔਰ ਜਿਹਦੀ ਦੇਰ ਫੈਸਲ ਜੱਟ ਦੀ ਜਦੋਂ ਡੈਥ ਹੋਈ ਹੈ ਉਸ ਦੀ ਤਸਦੀਕ ਹੋਣ ਤੋਂ ਬਾਅਦ ਆਪਰੇਸ਼ਨ ਬੰਦ ਕੀਤਾ ਗਿਆ।
ਜੀ ਜੀ ਤੇ ਇਸ ਆਪਰੇਸ਼ਨ ਦੀਆਂ ਤਸਵੀਰਾਂ ਵੀ ਕਾਫੀ ਚਰਚਾ ਦਾ ਵਿਸ਼ਾ ਬਣੀਆਂ ਨੇ ਕਿ ਕਿਵੇਂ ਜਿਹੜਾ ਆ ਚੌਪਰ ਵਰਤੇ ਗਏ, ਹੈਲੀਕਾਪਟਰ ਵਰਤੇ ਗਏ। ਤਾਂ ਇਹ ਸਾਰੀ ਨੌਬਤ ਇਸ ਕਰਕੇ ਆਈ ਕਿਉਂਕਿ ਉਸਨੇ ਜਿਹੜੀ ਕਾਲੀ ਕਮਾਈ ਸੀ ਉਸ ਤੋਂ ਅਸਲਾ ਇੰਨਾ ਇਕੱਠਾ ਕਰ ਰੱਖਿਆ ਸੀ ਘਰ ਦੇ ਵਿੱਚ ਕਿ ਮੁਕਾਬਲਾ ਕਰਨ ਦੇ ਲਈ ਉਹ ਇੱਕ ਜਾਂ ਦੋ ਜਣੇ ਹੀ ਅੰਦਰ ਇੰਨੀ ਵੱਡੀ ਪੁਲਿਸ ਫੋਰਸ ਦੇ ਨਾਲ ਲੜਦੇ ਰਹੇ।
ਵੀਰ ਜੀ, ਜਿਹੜੇ ਲੋਕਲ ਪੁਲਿਸ ਸੋਰਸਿਸ ਨੇ ਉਹ ਦੱਸਦੇ ਨੇ ਕਿ ਫੈਸਲ ਜੱਟ ਵੱਲੋਂ ਪੁਲਿਸ ਤੇ ਮਾਰਟਰ ਗੋਲੇ ਵੀ ਸੁੱਟੇ ਗਏ, ਜਿਹੜਾ ਕਿ ਇੱਕ ਵਾਰ ਹਥਿਆਰ ਹੁੰਦਾ ਹੈ ਜਿਹੜਾ ਕਿਸੇ ਮਿਲਟਰੀ ਕੋਲ ਹੁੰਦਾ ਹੈ, ਔਰ ਉਹਦੀ ਵਜ੍ਹਾ ਤੋਂ ਉਹ ਫੈਸਲ ਜੱਟ ਦਾ ਇੰਨਾ ਖੋਫ ਹੋ ਗਿਆ ਸੀ ਕਿ ਉਹਦੀ ਡੈਥ ਤੋਂ ਬਾਅਦ ਵੀ ਪੁਲਿਸ ਵਾਲੇ ਇਸ ਗੱਲ ਦੀ ਹਿੰਮਤ ਨਹੀਂ ਕਰ ਰਹੇ ਸਨ ਕਿ ਉਹ ਫੈਸਲ ਜੱਟ ਦੇ ਘਰ ਵੜਨ।
ਜੀ
ਸੋ ਹੈਲੀਕਾਪਟਰ ਆਏ ਨੇ, ਹੈਲੀਕਾਪਟਰ ਦੇ elite force, Punjab elite force ਦੇ ਕਮਾਂਡੋ ਤੋਂ ਦੇ ਰਾਹੀਂ ਉਤਰੇ ਨੇ, ਛੱਤ ਤੇ ਗਏ ਨੇ, ਉਹ ਉਹਨਾਂ ਤਸਦੀਕ ਕੀਤੀ ਕਿ ਫੈਸਲ ਜੱਟ ਦਮ ਦੇ ਚੁੱਕਿਆ ਹੈ, ਇਹਦੀ ਚੜਾਈ ਹੋ ਗਈ ਹੈ, ਇਹਦੀ ਰੂਹ ਪਰਵਾਜ਼ ਹੋ ਗਈ ਹੈ। ਸੋ ਉਸ ਤੋਂ ਬਾਅਦ ਪੁਲਿਸ ਆ ਕੇ ਅੰਦਰ ਵੜਦੀ ਹੈ।
ਜੀ ਜੀ ਤਾਂ ਇੱਕ ਗੱਲ ਹੋਰ ਸਮਝਾਓ, ਤੁਹਾਡੇ ਜਰੀਏ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਚਾਹੇ ਹੁਣ ਦੁਨੀਆ ਵਿੱਚ ਕਿਤੇ ਵੀ ਵੱਡੀ ਘਟਨਾ ਹੋ ਜਾਏ, ਵੱਡਾ ਕਾਂਡ ਹੋ ਜਾਏ, ਕਾਰਵਾਈ ਹੋ ਜਾਏ, ਆਪਰੇਸ਼ਨ ਹੋ ਜਾਏ, ਉਹਦਾ ਬਾਕੀ ਮੁਲਕਾਂ ਦੇ ਉੱਤੇ ਵੀ ਅਸਰ ਪੈਂਦਾ, ਤਾਂ ਹੀ ਲੋਕ ਚਰਚਾ ਕਰ ਰਹੇ ਨੇ ਔਰ ਦਿਲਚਸਪੀ ਦਿਖਾ ਰਹੇ ਨੇ ਇਸ ਵਿਸ਼ੇ ਦੇ ਉੱਤੇ। ਕੁਝ ਲੋਕਾਂ ਦਾ ਕਹਿਣਾ ਹੈ ਕਿ ਦੇਖੋ ਜੀ, ਉਹਨੇ ਕਿੰਨੀ ਬਹਾਦਰੀ ਦੇ ਨਾਲ ਉਹਦੀ ਜਿਹੜੀ ਆਵਾਜ਼ ਆ ਰਹੀ ਹੈ ਕਿ ਜੇ ਮੈਂ ਨੱਸ ਗਿਆ ਤਾਂ ਫਿਰ ਮੈਂ ਜੱਟ ਹੀ ਨਹੀਂ। ਇਸ ਤਰੀਕ ਨੂੰ ਤਰੀਕੇ ਨੂੰ ਜਿਹੜੀ ਉਸ ਦੀ ਇਹ ਬੋਲ ਬਾਣੀ ਹੈ ਉਸ ਦੇ ਹੱਕ ਵਿੱਚ ਵੀ ਭੁਗਤਣ ਵਾਲੇ ਬਹੁਤ ਲੋਕ ਨੇ। ਕੀ ਉਹਨਾਂ ਦੇ ਕੋਲ ਅਧੂਰੀ ਜਾਣਕਾਰੀ ਹੈ ਇਸ ਕਰਕੇ ਉਹਦੀ ਹੌਸਲੇ ਦੀ ਦਾਦ ਦੇ ਰਹੇ ਨੇ, ਜਾਂ ਤੁਹਾਨੂੰ ਕੁਝ ਹੋਰ ਲੱਗਦਾ ਹੈ?
ਵੀਰ ਜੀ, ਸਾਡੇ ਨਾ ਇੱਕ ਪਾਕਿਸਤਾਨ, ਇੰਡੀਆ ਜਾਂ ਬੰਗਲਾਦੇਸ਼ ਜਾਂ ਸਾਊਥ ਏਸ਼ੀਆ 'ਚ ਨਾ ਇੱਕ ਅਫਸੋਸ ਦੀ ਗੱਲ ਹੈ ਕਿ ਸਾਡੀ ਨੌਜਵਾਨ ਪੀੜ੍ਹੀ ਗੁੰਡੇ, ਗੈਂਗਸਟਰ ਤੇ ਡਾਕੂਆਂ ਨੂੰ ਆਪਦੇ ਹੀਰੋ ਬਣਾ ਲੈਂਦੀ ਹੈ, ਜਿਹੜਾ ਕਿ ਵੇਖਿਆ ਜਾਏ ਤੇ ਇੱਕ ਸਹੀ ਗੱਲ ਨਹੀਂ ਹੈ।
ਹੂੰ
ਦੇਖੋ, ਨਾ ਤੇ ਉਹ ਕੋਈ ਫਰੀਡਮ ਫਾਈਟਰ ਸੀ ਤੇ ਨਾ ਹੀ ਕੋਈ ਆਜ਼ਾਦੀ ਦਾ ਹੀਰੋ ਸੀ, ਠੀਕ ਹੈ।
ਜੀ।
ਉਹ ਬੰਦਾ ਆਪ ਦੀ ਜ਼ਾਤੀ ਲੜਾਈ ਲੜ ਰਿਹਾ ਸੀ ਔਰ ਜਦ ਦੇਖੋ ਇੱਕ ਬੰਦੇ ਨੂੰ ਜਦੋਂ ਪਤਾ ਲੱਗਦਾ ਕਿ ਮੇਰੀ ਹੁਣ ਮੌਤ ਕਨਫਰਮ ਹੋ ਚੁੱਕੀ ਹੈ, ਮੇਰਾ ਬਚਣਾ ਨਹੀਂ ਹੈ, ਫਿਰ ਉਹ ਬੰਦਾ ਦੇ ਖੌਫ ਡਰ ਲੱਥ ਜਾਂਦਾ ਹੈ, ਠੀਕ ਹੈ ਜੀ।
ਹੂੰ ਹੂੰ
ਉਸ ਬੰਦੇ ਨੇ ਜ਼ਰੂਰ ਲਲਕਾਰਾ ਮਾਰਿਆ ਹੈ। ਉਹ ਬੜਾ ਮਸ਼ਹੂਰ ਜੁਮਲਾ ਹੈ ਕਿ ਜੇ ਨੱਸਿਆ ਜੱਟ ਦਾ ਪੁੱਤ ਨਾ ਆਖਿਆ ਜੇ। ਸੋ ਵੀਰ ਜੀ, ਇਸ ਜੁਮਲੇ ਨੂੰ ਨੌਜਵਾਨ ਪੀੜ੍ਹੀ ਨੇ ਬੜਾ ਐਪਰੀਸ਼ੀਏਟ ਕੀਤਾ ਹੈ ਔਰ ਸੋਸ਼ਲ ਮੀਡੀਆ ਸ਼ੇਅਰ ਕੀਤਾ ਹੈ, ਜਦ ਕਿ ਜਿਹੜੇ ਪੜ੍ਹੇ ਲਿਖੇ ਜਾਂ ਅਧੇੜ ਉਮਰ ਲੋਕ ਨੇ ਉਸ ਚੀਜ਼ ਦੀ ਨਿੰਦਿਆ ਕਰਦੇ ਹਨ।
ਹੂੰ ਹੂੰ ਹੂੰ
ਉਹ ਕਹਿੰਦੇ ਹਨ ਕਿ ਅਗਰ ਅਗਰ ਤੁਸੀਂ ਡਾਕੂ ਗੈਂਗਸਟਰਾਂ ਨੂੰ ਆਪਦਾ ਹੀਰੋ ਬਣਾਓਗੇ ਤੇ ਫਿਰ ਮਾਸ਼ਰਾ, ਸੁਸਾਇਟੀ ਬਰਬਾਦ ਹੋ ਜਾਏਗੀ, ਤਬਾਹ ਹੋ ਜਾਏਗੀ।
ਜੀ ਜੀ ਇੱਕ ਗੱਲ ਹੋਰ ਵੀ ਜਿਹੜੀ ਉਹ ਫੈਜ਼ਲ ਜੱਟ ਦੀ ਹੀ ਆਵਾਜ਼ ਹੈ, ਜਿਹਦੇ ਵਿੱਚ ਇੱਕ ਗੱਲ ਹੋਰ ਕਹੀ ਜਾ ਰਹੀ ਹੈ ਕਿ ਜਿਹੜੇ ਰਿਸ਼ਵਤ ਲੈਂਦੇ ਨੇ ਉਹ ਪੁਲਿਸ ਵਾਲੇ ਸ਼ਹੀਦ ਥੋੜੀ ਹੋ ਸਕਦੇ ਆ।
ਜੀ ਵੀਰ ਜੀ, ਬਿਲਕੁਲ ਫੈਸਲ ਜੱਟ ਦੀ ਹੀ ਆਵਾਜ਼ ਹੈ। ਫੈਸਲ ਜੱਟ ਕਹਿੰਦਾ ਹੈ ਕਿ ਇਹ ਉਹ ਮੁਕਾਬਲੇ ਇਨਕਾਊਂਟਰ ਦੌਰਾਨ ਹੀ ਮਾਈਕ੍ਰੋਫੋਨ 'ਚ ਕਹਿੰਦਾ ਹੈ ਕਿ ਇਹ ਪੁਲਿਸ ਅਹਿਲਕਾਰ ਜਿਹੜੇ ਨੇ ਇਹ ਮੇਰੇ ਕੋਲ ਰਿਸ਼ਵਤ ਲੈਂਦੇ ਰਹੇ ਨੇ, ਜਦ ਮੈਂ ਇਹਨਾਂ ਰਿਸ਼ਵਤ ਨਹੀਂ ਦਿੱਤੀ ਤੇ ਮੇਰੀ ਜਾਨ ਦੇ ਦੁਸ਼ਮਣ ਬਣ ਗਏ ਔਰ ਇਹੀ ਵਜ੍ਹਾ ਹੈ ਕਿ ਰਿਸ਼ਵਤ ਨਾ ਦੇਣ ਜਾਂ ਮੰਥਲੀ ਨਾ ਦੇਣ ਦੇ ਕਾਰਨ ਇਹਨਾਂ ਮੇਰੇ ਘਰ ਆ ਕੇ ਚੜਾਈ ਕੀਤੀ ਔਰ ਮੇਰਾ ਇਨਕਾਊਂਟਰ ਕਰ ਰਹੇ ਨੇ।
ਹੂੰ ਹੂੰ ਤਾਂ ਉਸ ਪਾਸੇ ਵੀ, ਲਹਿੰਦੇ ਪੰਜਾਬ ਵਾਲੇ ਪਾਸੇ ਵੀ ਨਸ਼ੇ ਦੀ ਸਮੱਸਿਆ ਵੱਡੇ ਪੱਧਰ ਦੇ ਉੱਤੇ ਹੈ, ਲੋਕ ਦੁਖੀ ਨੇ ਇਸ ਸਮੱਸਿਆ ਤੋਂ।
ਨਹੀਂ ਜੀ, ਇਹ ਨਸ਼ੇ ਦੀ ਸਮੱਸਿਆ ਜ਼ਰੂਰ ਹੈ ਪਰ ਐਡੇ ਵੱਡੇ ਪੱਧਰ ਤੇ ਨਹੀਂ ਹੈ ਜਿੱਦਾਂ ਆਪਾਂ ਚੜ੍ਹਦੇ ਪੰਜਾਬ 'ਚ ਦੇਖੀਦਾ ਹੈ ਕਿ ਯੂਥ ਜਾਂ ਨੌਜਵਾਨ ਪੀੜ੍ਹੀ ਬਹੁਤ ਜ਼ਿਆਦਾ ਲੱਗੀ ਹੈ।
ਹੂੰ
ਲਹਿੰਦੇ ਪੰਜਾਬ ਤੇ ਬਹੁਤ ਘੱਟ ਹੈ।
ਹੂੰ
ਉਹਦੀਆਂ ਨਾ ਕਾਫੀ ਮਤਲਬ ਉਹਦੇ ਕਾਰਨ ਨੇ। ਇੱਕ ਤਾਂ ਧਾਰਮਿਕ ਕਾਰਨ ਹੈ ਕਿ ਜਿਹੜਾ ਨਸ਼ਾ ਪੱਤਾ ਜਾਏ ਉਹਨੂੰ ਧਰਮ ਤੋਂ ਖਾਰਜ ਕੀਤਾ ਸਮਝਿਆ ਜਾਂਦਾ ਹੈ, ਉਹਦੀ ਰੱਬ ਦੀ ਬਾਰਗਾਹ 'ਚ ਹੀ ਮਾਫੀ ਨਹੀਂ ਹੁੰਦੀ ਹੈ।
ਹੂੰ
ਦੂਜਾ ਲਹਿੰਦੇ ਪੰਜਾਬ 'ਚ ਇਹ ਹੈ ਕਿ ਜਰਾ ਲੋਕ ਆਪਦੇ ਪਿਛੋਕੜ ਨਾਲ, ਆਪਦੀ ਮਾਂ ਬੋਲੀ ਨਾਲ, ਆਪਦੇ ਪਰੰਪਰਾ ਨਾਲ ਜੁੜੇ ਹੋਏ ਨੇ ਔਰ ਆਪਦੇ ਵੱਡਿਆਂ ਦੇ ਖੋਫ ਤੋਂ ਜਾਂ ਆਪਦੇ ਮਾਪਿਆਂ ਦੇ ਖੋਫ ਤੋਂ ਇਹ ਚੀਜ਼ ਘੱਟ ਹੈ, ਇੰਨੇ ਲੈਵਲ ਤੇ ਨਹੀਂ ਹੈ, ਐਡੇ ਵੱਡੇ ਲੈਵਲ ਤੇ ਪੱਧਰ ਤੇ ਨਹੀਂ ਹੈ ਜੀ।
ਜੀ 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 ਰਾਣਾ ਜੀ, ਇੱਕ ਗੱਲ ਹੋਰ ਤੁਹਾਡੇ ਤੋਂ ਜਾਣਨਾ ਚਾਹਾਂਗੇ, ਕਿਉਂਕਿ ਤੁਸੀਂ ਵਿਚਰਦੇ ਹੋ ਇੱਕ ਸਮਾਜਿਕ ਕਾਰਕੁਨ ਦੇ ਤੌਰ ਦੇ ਉੱਤੇ ਵੀ, ਪੰਜਾਬੀ ਮਾਂ ਬੋਲੀ ਦੀ ਸੇਵਾ ਦੇ ਤੌਰ ਤੇ ਵੀ ਐਕਟਿਵ ਰਹਿੰਦੇ ਹੋ। ਉਸ ਪਾਸੇ ਲੋਕਾਂ ਨੂੰ ਸਭ ਤੋਂ ਵੱਡੀ ਚਿੰਤਾ ਕੀ ਨਜ਼ਰ ਆਉਂਦੀ ਹੈ? ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਬਦਮਾਸ਼ ਜਾਂ ਗੁੰਡੇ ਕਹਿ ਲਓ, ਜਿਹੜੇ ਨਸ਼ਾ ਤਸਕਰ ਨੇ ਵੱਡੇ ਵੱਡੇ ਇਸ ਕੰਮ 'ਚ ਪਏ ਹੋਏ ਆ, ਤਾਂ ਉਹਨਾਂ ਤੋਂ ਬਚਾਏ ਰੱਖਣ ਦੇ ਲਈ ਉੱਥੋਂ ਦੇ ਮਾਪੇ ਨੇ ਜਿਹੜੇ ਰਹਿਣ ਵਾਲੇ ਜਾਂ ਵਸਨੀਕ ਨੇ, ਸਮਾਜ ਦੇ ਵਿੱਚ ਵਿਚਰਦੇ ਹੋਇਆਂ ਲੋਕ, ਉਹ ਉਹਨਾਂ ਨੂੰ ਬਚਾਉਣ ਲਈ ਕਿ ਸਾਡੇ ਮੁੰਡੇ ਕੁੜੀਆਂ ਗਲਤ ਪਾਸੇ ਸੰਗਤ ਵਿੱਚ ਨਾ ਪੈਣ, ਉਸ ਦੇ ਲਈ ਕੀ ਕੀ ਚਿੰਤਾਵਾਂ ਕੀਤੀਆਂ ਜਾਂਦੀਆਂ ਉਧਰ ਦੇ ਲੋਕਾਂ ਲਈ?
ਜੀ ਦੇਖੋ, ਕੋਈ ਵੀ ਸੁਸਾਇਟੀ, ਕੋਈ ਵੀ ਮਾਸ਼ਰਾ ਹੋਵੇ, ਮਾਂ ਪਿਓ ਤਾਂ ਆਪ ਦੀ ਔਲਾਦ ਜਾਂ ਆਪ ਦੇ ਜਵਾਕਾਂ ਬਾਰੇ ਪਰੇਸ਼ਾਨ ਤਾਂ ਰਹਿੰਦੇ ਹੀ ਹਨ। ਇੱਥੋਂ ਦੇ ਲੋਕਾਂ ਦੀ ਮੰਗ ਇਹ ਹੈ ਕਿ ਜਿਹੜੇ ਨਸ਼ਿਆਂ ਵੇਚਣ ਵਾਲੇ ਲੋਕ ਨੇ, ਜਿਹੜੇ ਕਿ ਪੁਲਿਸ ਨਾਲ ਮੰਥਲੀਆਂ ਦੇ ਕੇ ਵੇਚਦੇ ਨੇ, ਦੇਖੋ ਲੋਕ ਕਹਿੰਦੇ ਨੇ ਜਾਂ ਲੋਕਲ ਸੋਰਸਿਸ ਵੀ ਕਹਿੰਦੇ ਨੇ ਕਿ ਜਿੰਨੇ ਨਸ਼ੇ ਪੱਤੇ ਵੇਚਣ ਵਾਲੇ ਨੇ ਇਹ ਪੁਲਿਸ ਬਿਨਾਂ ਨਹੀਂ ਵੇਚ ਸਕਦੇ, ਠੀਕ ਆ।
ਹੂੰ ਹੂੰ
ਸੋ ਲੋਕਾਂ ਦੀ ਮੰਗ ਇਹ ਆ ਕਿ ਜਿਹੜੇ ਪੁਲਿਸ ਦੇ ਵਿੱਚ ਜਾਂ ਪੰਜਾਬ ਪੁਲਿਸ ਦੇ ਕਾਲੀਆਂ ਭੇਡਾਂ ਨੇ, ਉਹਨਾਂ ਨੂੰ ਡਿਪਾਰਟਮੈਂਟ ਆਈ ਜੀ ਪੰਜਾਬ ਜਾਂ ਪੰਜਾਬ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹਨਾਂ ਕਾਲੀਆਂ ਭੇਡਾਂ ਦਾ ਸਫਾਇਆ ਕੀਤਾ ਜਾਏ ਔਰ ਜਿਹੜੇ ਪੰਜਾਬ ਦੇ ਪੁਲਿਸ ਦੇ ਜਿਹੜੇ ਅਫੀਸਰ ਨੇ ਜਾਂ ਲੋਕ ਜਵਾਨ ਨੇ ਜਿਹੜੇ ਕਿ ਨਸ਼ੇ ਪੱਤੇ ਵਾਲਿਆਂ ਕੋਲ ਮੰਥੀ ਲੈ ਕੇ ਤੇ ਉਹਨਾਂ ਨੂੰ ਆਜ਼ਾਦੀ ਜਾਂ ਖੁੱਲੀ ਇਜਾਜ਼ਤ ਦਿੰਦੇ ਨੇ, ਇਹ ਰੋਕਥਾਮ ਹੋਣੀ ਚਾਹੀਦੀ ਹੈ ਤਾਂ ਜੇ ਲੋਕਾਂ ਦੇ ਪੁੱਤ ਇਸ ਨਸ਼ੇ ਪੱਤੇ ਵਾਲੇ ਇਸ ਲਾਹਨਤ ਵੱਲ ਨਾ ਜਾ ਸਕਣ।
ਹੂੰ ਹੂੰ ਜੀ, ਤਾਂ ਇੱਕ ਗੱਲ ਜਿਹੜੀ ਇਸ ਆਪਰੇਸ਼ਨ ਤੋਂ ਬਾਅਦ ਦੇਖਣ ਨੂੰ ਮਿਲੀ ਹੈ, ਜਿਵੇਂ ਤੁਸੀਂ ਪਹਿਲਾਂ ਹੀ ਚਰਚਾ ਕਰ ਚੁੱਕੇ ਹੋ ਕਿ ਉਸ ਦੀ ਜਿਹੜੀ ਬੋਲਬਾਣੀ ਸੀ ਅਖੀਰਲੇ ਸਮੇਂ ਦੀ, ਉਹਨੂੰ ਕੁਝ ਲੋਕ ਖਾਸ ਕਰਕੇ ਨੌਜਵਾਨ, ਸੋਸ਼ਲ ਮੀਡੀਆ ਦਾ ਪ੍ਰਭਾਵ ਇੰਨਾ ਕੁ ਪੈਂਦਾ ਹੈ ਕਿ ਲੋਕੀ ਕਬੂਲਦੇ ਇਸ ਕਰਕੇ ਵਾਰ-ਵਾਰ ਉਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਔਰ ਉਹ ਥੋੜ੍ਹੇ ਦਿਨ ਪਹਿਲਾਂ ਦੀ ਜਦੋਂ ਦਾ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ, ਇੰਨੀ ਵੱਡੀ ਗਿਣਤੀ ਦੇ ਵਿੱਚ ਪੋਸਟਾਂ ਪੈ ਚੁੱਕੀਆਂ ਕਿ ਨੌਜਵਾਨ ਪੀੜ੍ਹੀ ਖਾਸ ਕਰਕੇ ਉਹ ਇਸ ਤਰ੍ਹਾਂ ਲੱਗਦਾ ਦੀਵਾਨਗੀ ਜਿਹੜੀ ਉਹਨਾਂ ਦੇ ਦਿਮਾਗ ਉੱਤੇ ਚੜ੍ਹ ਗਈ ਹੋਵੇ ਫੈਜ਼ਲ ਜੱਟ ਨੂੰ ਲੈ ਕੇ।
ਵੀਰ ਜੀ, ਗੱਲ ਇਹ ਹੈ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਜਿਹੜੀ ਆ ਖਾਸ ਤੌਰ ਤੇ ਬਾਲੀਵੁੱਡ ਦੀਆਂ ਗੈਂਗਸਟਰ ਵਾਲੀਆਂ ਫਿਲਮਾਂ ਦੇਖਦੇ ਨੇ, ਸੋ ਉਹਨਾਂ ਦੇ ਮਾਈਂਡ 'ਚ ਇਹ ਚੀਜ਼ ਫੈਂਟਸੀਜ਼ਮ ਆ ਜਾਂਦਾ ਹੈ ਕਿ ਜਿਹੜੇ ਗੈਂਗਸਟਰ ਹੈ ਇਹਨਾਂ ਦੀ ਜਿਹੜੀ ਲਾਈਫ ਹੈ ਬੜੀ ਰੰਗੀਨੀ ਹੁੰਦੀ, ਬੜੀ ਸਕੂਨ ਵਾਲੀ ਹੁੰਦੀ ਹੈ। ਸੋ ਉਹ ਇਸ ਚੀਜ਼ ਤੋਂ ਮੁਤਾਸਰ ਹੋ ਜਾਂਦੇ ਨੇ, ਇਨਸਪਾਇਰ ਹੋ ਜਾਂਦੇ ਨੇ। ਜਦ ਕਿ ਕੁਝ ਲੋਕ ਫੈਸਲ ਜੱਟ ਸਾਹਿਬ ਨੂੰ ਜਿਉਣਾ ਮੋੜ, ਦੁੱਲੇ ਭੱਟੀ ਅਤੇ ਦੂਜਿਆਂ ਨਾਲ ਰਲਾ ਲਿਆ, ਜਿਹੜਾ ਕਿ ਬਹੁਤ ਹੀ ਗਲਤ ਚੀਜ਼ ਹੈ, ਕਿਉਂਕਿ ਜਿਉਣਾ ਮੋੜ ਜਾਂ ਦੁੱਲਾ ਭੱਟੀ ਜਾਂ ਨਿਜ਼ਾਮ ਲੁਹਾਰ ਇਹਨਾਂ ਦੀ ਤਾਂ ਇੱਕ ਸਾਮਰਾਜ ਦੇ ਖਿਲਾਫ ਜੰਗ ਸੀ ਨਾ।
ਹੂੰ
ਜਿਸ ਤਰ੍ਹਾਂ ਦੁੱਲਾ ਭੱਟੀ ਵੇਖਿਆ ਜਾਏ ਤਾਂ ਮੁਗਲ ਸਾਮਰਾਜ ਦੇ ਖਿਲਾਫ ਲੜਿਆ, ਜਾਂ ਜਿਉਣਾ ਮੋੜ ਅੰਗਰੇਜ਼ ਸਾਮਰਾਜ ਦੇ ਖਿਲਾਫ ਜਾਂ ਉਹਦੇ ਪਿੱਠੂਆਂ ਦੇ ਖਿਲਾਫ ਲੜਦਾ ਰਿਹਾ।
ਜੀ
ਜਦ ਕਿ ਫੈਸਲ ਜੱਟ ਤੇ ਇੱਕ ਨਸ਼ੇ ਪੱਤੇ ਵੇਚਣ ਵਾਲਾ ਬੰਦਾ ਸੀ, ਉਹ ਆਪਦੀ ਆਪਦੀ ਜ਼ਾਤੀ ਜ਼ਿੰਦਗੀ, ਨਿੱਜੀ ਜ਼ਿੰਦਗੀ ਨੂੰ ਜਾਂ ਆਪਦੀ ਜ਼ਾਤੀ ਬਚਾਉਣ ਲਈ ਲੱਗਾ ਸੀ।
ਹੂੰ
ਜਦ ਉਹਨੇ ਵੇਖਿਆ ਵੀ ਹੁਣ ਮੇਰੀ ਮੌਤ ਕਨਫਰਮ ਹੈ, ਸੋ ਉਹ ਉਹ ਬੰਦਾ ਖੁੱਲ ਕੇ ਮੈਦਾਨ 'ਚ ਆਇਆ ਔਰ ਉਹਨੇ ਡਾਇਲੌਗਬਾਜ਼ੀਆਂ ਕੀਤੀਆਂ, ਜਿਹਦੀ ਵਜ੍ਹਾ ਤੋਂ ਨੌਜਵਾਨ ਪੀੜ੍ਹੀ ਬਹੁਤ ਜ਼ਿਆਦਾ ਮੁਤਾਸਰ ਹੋਈ। ਹਾਂ, ਇੱਕ ਚੀਜ਼ ਹੈ ਜੀ, ਜਦ ਪੁਲਿਸ ਪ੍ਰਸ਼ਾਸਨ ਚਾਹੁੰਦਾ ਤੇ ਉਹ ਫੈਸਲ ਜੱਟ ਗ੍ਰਿਫਤਾਰੀ ਦੇਣ ਲਈ ਤਿਆਰ ਸੀ, ਉਹਦੇ ਘਰ ਦੇ ਕਹਿੰਦੇ ਸੀ ਕਿ ਇਨਕਾਊਂਟਰ ਰੋਕਿਆ ਜਾ ਸਕਦਾ ਸੀ, ਪਰ ਜਦੋਂ ਇੱਕ ਐਲੀਟ ਫੋਰਸ ਦੇ ਪੰਜਾਬ ਪੁਲਿਸ ਦੇ ਕਮਾਂਡੋ ਦੀ ਸ਼ਹਾਦਤ ਹੋ ਜਾਂਦੀ ਹੈ, ਉਸ ਤੋਂ ਬਾਅਦ ਪੁਲਿਸ ਫੈਸਲਾ ਕਰ ਲੈਂਦੀ ਹੈ ਕਿ ਅਸੀਂ ਇਸ ਗੈਂਗਸਟਰ ਨੂੰ ਜਾਂ ਇਸ ਗੁੰਡੇ ਨੂੰ ਅਸੀਂ ਇਹਦੇ ਅੰਜਾਮ ਤੱਕ ਪਹੁੰਚਾ ਕੇ ਰਵਾਂਗੇ।
ਜੀ। ਮੇਰਾ ਇੱਕ ਆਖਰੀ ਸਵਾਲ ਹੈ ਤੁਹਾਨੂੰ, ਪੁਲਿਸ ਐਨਕਾਊਂਟਰ ਨੂੰ ਲੈ ਕੇ ਇਹ ਕਿੰਨੀ ਕੁ ਗਿਣਤੀ ਵਿੱਚ ਹੁੰਦੇ ਨੇ ਜਾਂ ਇੱਕਾ ਦੁੱਕਾ ਹੀ ਅਜਿਹੇ ਆਪਰੇਸ਼ਨ ਦੇਖਣ ਨੂੰ ਮਿਲਦੇ ਨੇ ਉਸ ਪਾਸੇ? ਤੇ ਉੱਥੋਂ ਦੇ ਲੋਕ, ਸਥਾਨਕ ਲੋਕ ਕੀ ਮੰਨਦੇ ਨੇ ਕਿ ਪੁਲਿਸ ਐਨਕਾਊਂਟਰ ਨੂੰ ਨਜਾਇਜ਼ ਠਹਿਰਾਉਂਦੇ ਨੇ ਇਸ ਤਰ੍ਹਾਂ ਦੇ ਲੋਕਾਂ ਦਾ ਹੋ ਜਾਵੇ, ਜਾਂ ਫਿਰ ਕਹਿੰਦੇ ਨੇ ਕਿ ਨਹੀਂ ਐਨਕਾਊਂਟਰ ਨਹੀਂ ਹੋਣਾ ਚਾਹੀਦਾ? ਸੋਚਦੇ ਕੀ ਆ ਲੋਕ?
ਵੀਰ ਜੀ, ਇਨਕਾਊਂਟਰ ਦੀਆਂ ਨਾ ਦੋ ਕਿਸਮਾਂ ਨੇ, ਇੱਕ ਹੁੰਦਾ ਵਾ ਸਮਾਜਿਕ ਇਨਕਾਊਂਟਰ, ਇੱਕ ਪੋਲੀਟੀਕਲ ਇਨਕਾਊਂਟਰ। ਹੁਣ ਪੋਲੀਟੀਕਲ ਇਨਕਾਊਂਟਰ ਕੀ ਹੈ ਕਿ ਕਿਸੇ ਵੀ ਕੋਈ ਗੁੰਡਾ ਗੈਂਗਸਟਰ ਹੈ, ਉਹ ਕਿਸੇ ਵੀ ਪੋਲੀਟੀਕਲ ਬੰਦੇ ਲਈ ਜਾਂ ਮੰਤਰੀ ਲਈ ਜਾਂ ਕਿਸੇ ਵੀ ਅਸਰ ਰਸੂਖ ਵਾਲੇ ਬੰਦੇ ਲਈ ਕੰਮ ਕਰਦਾ ਹੈ।
ਹੂੰ
ਜਦ ਉਹ ਕੰਮ ਤੋਂ ਇਨਕਾਰੀ ਹੋ ਜਾਂਦਾ ਹੈ ਉਸ ਬੰਦੇ ਦਾ, ਤੇ ਉਹ ਸਿਆਸੀ ਬੰਦਾ ਜਾਂ ਉਹ ਮੰਤਰੀ ਜਾਂ ਉਹ ਨੇਤਾ ਉਹਦਾ ਇਨਕਾਊਂਟਰ ਕਰਾ ਦਿੰਦਾ ਹੈ। ਇੱਕ ਸਮਾਜਿਕ ਸਮਾਜੀ ਇਨਕਾਊਂਟਰ ਆਪਾਂ ਕਹਿ ਲਈਏ ਜਾਂ ਸੋਸ਼ਲ ਇਨਕਾਊਂਟਰ ਕਹਿ ਲਈਏ, ਤਾਂ ਜਦ ਇੱਕ ਬੰਦਾ ਇੱਕ ਘਿਨਾਉਣਾ ਜੁਰਮ ਕਰਦਾ ਹੈ, ਮਿਸਾਲ ਦੇ ਤੌਰ ਤੇ ਪਿਛਲੇ ਦਿਨਾਂ 'ਚ ਇੱਕ ਦੋ ਸਾਲ ਚਲੋ ਸਾਲ ਪੁਰਾਣੀ ਗੱਲ ਹੈ ਕਿ ਇੱਥੇ ਇੱਕ ਬੰਦੇ ਨੇ ਪੰਜ ਸਾਲ ਦੇ ਬੱਚੇ ਦਾ ਕਤਲ ਕਰ ਦਿੱਤਾ ਜਾਇਦਾਦ ਦੇ ਲਾਲਚ ਨੂੰ, ਆਪਦੇ ਸਕੇ ਭਾਂਜੇ ਦਾ।
ਜੀ ਜੀ ਹਾਂਜੀ।
ਸੋ ਆਵਾਮ ਜਿਹੜੀ ਜਨਤਾ ਹੈ, ਉਹ ਬਹੁਤ ਗੁੱਸੇ 'ਚ ਆਉਂਦੀ ਹੈ, ਉਹ ਸਟ੍ਰਾਈਕ ਕਰ ਦਿੰਦੀ ਹੈ, ਬਾਜ਼ਾਰ ਬੰਦ ਹੋ ਜਾਂਦੇ ਨੇ, ਉਹ ਮੁਲਜ਼ਮ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ, ਅਰੈਸਟ ਕਰ ਲੈਂਦੀ ਹੈ। ਉਸ ਜਿਹੜੇ ਹੁੰਦੇ ਨੇ ਮਦਈ ਪਾਰਟੀ, ਉਹ ਉਸ ਮੁਲਜ਼ਮ ਨੂੰ ਮਾਫ ਵੀ ਕਰ ਦਿੰਦੇ ਨੇ। ਪਰ ਜਦ ਐਸਐਸਪੀ ਸਾਹਿਬ ਜਾਂ ਜ਼ਿਲ੍ਹਾ ਪ੍ਰਸ਼ਾਸਨ ਕਹਿੰਦਾ ਵਾ ਵੀ ਇਹ ਹੁਣ ਤੁਹਾਡਾ ਜ਼ਾਤੀ ਮਾਮਲਾ ਨਹੀਂ ਹੈ, ਇਹ ਸਮਾਜਿਕ ਮਾਮਲਾ ਹੈ, ਜਨਤਾ ਜਾਂ ਆਵਾਮ ਬਹੁਤ ਕੁਛ ਗੁੱਸੇ 'ਚ ਹੈ, ਸੋ ਇਹਦਾ ਸਾਨੂੰ ਇਹਦਾ ਹੱਲ ਕਰਨਾ ਪੈਣਾ।
ਜੀ
ਫਿਰ ਪੁਲਿਸ ਕੀ ਕਰਦੀ ਹੈ ਕਿ ਉਸ ਬੰਦੇ ਦਾ ਇਨਕਾਊਂਟਰ ਕਰ ਦਿੰਦੀ ਹੈ ਔਰ ਉਸ ਤੋਂ ਬਾਅਦ ਆਵਾਮ ਜਨਤਾ ਖੁਸ਼ ਹੁੰਦੀ ਹੈ, ਪਬਲਿਕ ਪੁਲਿਸ ਦੇ ਹੱਕ 'ਚ ਰੈਲੀਆਂ ਕੱਢਦੀ ਹੈ, ਪੁਲਿਸ ਅਧਿਕਾਰੀਆਂ ਤੇ ਅਫਸਰਾਂ ਦੇ ਫੁੱਲਾਂ ਦੇ ਹਾਰ ਪਾਏ ਜਾਂਦੇ ਨੇ, ਢੋਲ ਨਾਲ ਭੰਗੜੇ ਹੁੰਦੇ ਆ ਔਰ ਆਵਾਮ ਬਹੁਤ ਖੁਸ਼ ਹੁੰਦੀ ਹੈ ਕਿ ਇੱਕ ਜ਼ਾਲਮ ਨੂੰ ਪੁਲਿਸ ਨੇ ਉਸਦੇ ਅੰਜਾਮ ਤੇ ਪਹੁੰਚਾ ਦਿੱਤਾ, ਇਨਸਾਫ ਹੋ ਗਿਆ। ਸੋ ਇਹਨੂੰ ਆਪਾਂ ਕਹਿੰਦੇ ਆ ਸੋਸ਼ਲ ਇਨਕਾਊਂਟਰ ਔਰ ਜ਼ਿਆਦਾਤਰ ਪਾਕਿਸਤਾਨ 'ਚ ਜਾਂ ਪੋਲੀਟੀਕਲ ਇਨਕਾਊਂਟਰ ਜਾਂ ਸੋਸ਼ਲ ਇਨਕਾਊਂਟਰ ਹੀ ਹੁੰਦੇ ਨੇ।
ਜੀ ਜੀ ਮਤਲਬ ਡਿਪੈਂਡ ਕਰਦਾ ਸਿਚੁਏਸ਼ਨ ਤੇ, ਲੋਕ ਕਈ ਵਾਰਾਂ ਉਸ ਦੀ ਖੁਸ਼ੀ ਵੀ ਮਨਾਉਂਦੇ ਨੇ ਤੇ ਕਈ ਵਾਰਾਂ ਨਿਖੇਧੀ ਵੀ ਕਰਦੇ ਨੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਦੇਖੋ ਪਾਕਿਸਤਾਨ ਦਾ ਇੱਕ ਸੂਬਾ ਹੈ ਸਿੰਧ, ਉਸ ਦਾ ਕੈਪੀਟਲ ਸਿਟੀ ਹੈ ਕਰਾਚੀ। ਉੱਥੇ ਕਈ ਵਾਰ ਇਹ ਹੁੰਦਾ ਹੈ ਕਿ ਕੋਈ ਬੰਦਾ ਜਿਹੜਾ ਭੱਤਾ ਖੋਰ ਭੱਤਾ ਲੈਂਦਾ ਹੈ ਜਾਂ ਜਿਸ ਤਰ੍ਹਾਂ ਬਾਲੀਵੁੱਡ ਫਿਲਮਾਂ 'ਚ ਆਪਾਂ ਦੇਖਦੇ ਹਾਂ ਕਿ ਹਫਤਾ ਵਸੂਲੀ ਕਰਦੇ ਹਨ ਗੈਂਗਸਟਰ, ਉੱਦਾਂ ਦੇ ਬੰਦਿਆਂ ਨੂੰ ਜਦੋਂ ਪੁਲਿਸ ਪੁਲਿਸ ਨੂੰ ਹਿੱਸਾ ਨਹੀਂ ਦਿੰਦੇ ਤਾਂ ਪੁਲਿਸ ਉਹਨਾਂ ਦਾ ਇਨਕਾਊਂਟਰ ਕਰ ਦਿੰਦੀ ਹੈ।
ਜੀ ਜੀ
ਬਾਅਦ ਚੋਂ ਜਦੋਂ ਫਿਰ ਉਹਦੀ ਇਨਵੈਸਟੀਗੇਸ਼ਨ ਹੁੰਦੀ, ਪਤਾ ਲੱਗਦਾ ਵੀ ਇਹ ਫੇਕ ਇਨਕਾਊਂਟਰ ਹੋਇਆ ਕਿਉਂਕਿ ਇਹ ਲੈਣ ਦੇਣ ਦਾ ਮਾਮਲਾ ਸੀ। ਸੋ ਪੁਲਿਸ ਉਹਦੇ ਤੇ ਜਿਹੜੇ ਵੀ ਪਰਚੇ ਜਾਂ ਕੇਸ ਸੋਲਵ ਨਹੀਂ ਕਰ ਸਕਦੀ ਹੁੰਦੀ, ਉਸ ਮਰੇ ਹੋਏ ਗੈਂਗਸਟਰ ਤੇ ਪਾ ਕੇ ਉਹਨਾਂ ਦੀ ਫੈਮਲੀਆਂ ਫਾਈਲਾਂ ਬੰਦ ਕਰ ਦਿੱਤੀਆਂ ਜਾਂਦੀਆਂ ਔਰ ਆਪ ਦੀ ਜਾਨ ਵੀ ਛੁਡਾ ਲਿੱਤੀ ਜਾਂਦੀ ਹੈ।
ਜੀ ਜੀ ਤਾਂ ਤੁਸੀਂ ਇਸ ਆਪਰੇਸ਼ਨ ਦੇ ਨਾਲ ਜੁੜੀ ਹੋਈ ਔਰ ਇਸ ਸਾਰੇ ਘਟਨਾਕ੍ਰਮ ਦੇ ਨਾਲ ਜੁੜੀ ਹੋਈ ਸਹੀ ਤੇ ਸਟੀਕ ਜਾਣਕਾਰੀ ਦੇਣ ਦੀ ਕੋਸ਼ਿਸ਼ ਸਾਡੇ ਨਾਲ ਕੀਤੀ ਹੈ ਔਰ ਆਪਣਾ ਕੀਮਤੀ ਸਮਾਂ ਕੱਢਿਆ ਸਾਡੇ ਲਈ, ਬਹੁਤ ਬਹੁਤ ਸ਼ੁਕਰੀਆ ਜੀ।